ਕਾਹਦੇ ਨਾਲ ਸੀ?
ਸਾਡੇ ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਪਹੁੰਚੇ, ਉਹਨਾਂ ਦਾ ਨਿੱਘਾ ਸਵਾਗਤ। ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ ਸਾਰੇ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਗੋਗੀ ਜੀ ਦੇ ਜਾਣ ਤੋਂ ਬਾਅਦ ਇਹ ਜਿਹੜਾ ਚੋਣ ਇਲੈਕਸ਼ਨ ਹੋ ਰਿਹਾ ਹੈ, ਤੁਹਾਡੇ ਸਾਰਿਆਂ ਦਾ ਬਹੁਤ ਜ਼ਿਆਦਾ ਸਹਿਯੋਗ ਹੈ। ਜਿਵੇਂ ਤੁਸੀਂ ਪਹਿਲਾਂ ਗੋਗੀ ਜੀ ਨੂੰ ਭਰਵਾਂ ਹੁੰਗਾਰਾ ਦੇ ਕੇ ਔਰ ਪੂਰੇ ਪੰਜਾਬ ਵਿੱਚ ਪੂਰਾ ਭਰਵਾਂ ਹੁੰਗਾਰਾ ਮਿਲਿਆ ਸੀ, ਬਾਨਵੇਂ ਸੰਜੀਵ ਅਰੋੜਾ ਜੀ ਨੂੰ ਭਾਰੀ ਬਹੁਮਤ ਨਾਲ ਜਿਤਾਉਣਾ ਹੈ।
ਬਹੁਤ ਬਹੁਤ ਧੰਨਵਾਦ। ਵਰੁਣ ਵੀਰ ਆਪਣੇ ਮੁਹਾਫਿਜ਼ ਸਮੇਤ ਪਹੁੰਚਿਆ।
ਕਿਰਪਾ ਕਰਕੇ ਆ ਖਾਲੀ ਕੁਰਸੀਆਂ ਤੇ ਵੀਰਾਂ ਨੂੰ ਬਿਠਾ ਦੇਣ ਤੇ ਆ ਸਟੇਜ ਦੇ ਅੱਗੇ ਮੂਹਰੇ ਨਾ ਫਿਰੋ ਪਲੀਜ਼। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਉਹ ਖਾਲੀ ਕੁਰਸੀਆਂ ਤੇ ਵੀਰਾਂ ਨੂੰ ਬੇਨਤੀ ਕਰਦਾ ਉਹ ਬੈਠ ਜਾਣ। ਆ ਜਿੰਨੇ ਵੀ ਵੀਰ ਪਿੱਛੇ ਬੈਠੇ ਆ, ਖੜੇ ਆ, ਆ ਖਾਲੀ ਕੁਰਸੀਆਂ ਤੇ ਬੈਠ ਜਾਣ ਤੇ ਆਰਾਮ ਨਾਲ ਜਿਹੜਾ ਪ੍ਰੋਗਰਾਮ ਸੁਣੋ। ਮੈਂ ਸਾਰੇ ਹੀ ਪੀਟਰ ਜੀ,
ਸਾਰੇ ਵੀਰਾਂ ਨੂੰ ਬੇਨਤੀ ਹੈ।
ਸੰਜੀਵ ਅਰੋੜਾ, ਸੰਜੀਵ ਅਰੋੜਾ, ਸਾਡੇ ਵਿੱਚ ਸਾਡੇ ਹਲਕੇ ਦੀ ਸ਼ਾਨ ਸੰਜੀਵ ਅਰੋੜਾ ਜੀ।
ਜਸਵੀਰ ਲੋਹਨ ਜੀ, ਵਾਰਡ ਨੰਬਰ ਇਕਾਹਠ ਚੋਂ ਸਾਡੇ ਬਹੁਤ ਹੀ ਕਰਮਠ ਵਾਲੇ ਲੀਡਰ ਨੇ। ਦੋ ਮਿੰਟ ਲਈ ਉਹ ਆਪਣੇ ਵਿਚਾਰ ਰੱਖਣਗੇ।
ਪਹੁੰਚ ਚੁੱਕੇ ਨੇ ਔਰ ਜੀ ਆਇਆਂ ਕਹਿੰਦੇ ਆ ਸਾਰਿਆਂ ਨੂੰ। ਬਹੁਤ ਹੀ ਕੀਮਤੀ ਸਮਾਂ ਕੱਢ ਕੇ ਤੁਸੀਂ ਸੰਜੀਵ ਅਰੋੜਾ ਜੀ ਦੀ ਹਮਾਇਤ ਕਰ ਰਹੇ ਹੋ, ਮਦਦ ਕਰਨ ਵਾਸਤੇ ਆਏ ਹੋ, ਸਪੋਰਟ ਕਰਨ ਵਾਸਤੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕਿ ਇਲੈਕਸ਼ਨਾਂ ਤੋਂ ਬਾਅਦ ਉਹਦੇ ਕਾਗਜ਼ ਪੱਤਰ ਪੂਰੇ ਕਰਾ।
ਹਾਂਜੀ।
ਕੋਈ ਹੋਰ ਵੀ ਆ ਰਹੇ ਨੇ ਕੋਈ ਜਿਹੜੇ ਤੁਸੀਂ ਕਹਿ ਰਹੇ ਸੀਗੇ, ਨਾਲ ਖੜੇ ਸੀਗੇ? ਅੱਛਾ, ਉਹ ਸੜਕ ਬੜੀ ਭੀੜੀ ਹੈ। ਪਲਾਨ ਇਸ ਹਿਸਾਬ ਨਾਲ ਕੀਤਾ ਸੀਗਾ ਕਿ ਆਹ ਸੜਕ ਨਾ।
ਸਤਿਕਾਰਯੋਗ ਸਾਥੀ ਵਿਜੇ ਦਾਨਵ ਜੀ, ਸਾਡੇ ਪਾਰਟੀ ਦੇ ਸਾਰੇ ਹੀ ਚੇਅਰਮੈਨ ਸਾਹਿਬਾਨ, ਸਾਰੇ ਹੀ ਸਤਿਕਾਰਯੋਗ ਸਾਥੀ ਸਾਡੇ ਜੋ ਪਿਛਲੇ ਲੰਬੇ ਸਮੇਂ ਤੋਂ ਇਸ ਇਲੈਕਸ਼ਨ ਦੇ ਵਿੱਚ ਜੀ ਜਾਨ ਲਗਾ ਰਹੇ ਨੇ, ਸੋ ਸਾਰੇ
ਕਾਹਦੇ ਨਾਲ ਸੀ?
ਤੇਰਾ ਪਾਪਾ ਤੇ ਮੈਂ, ਅਸੀਂ ਦੋਨਾਂ ਦੀ ਨੌਵਾਂ ਚ ਜਾਂਦੇ ਹਾਂ। ਜਿਹੜੀ ਦੁਪਹਿਰ ਵਾਲੇ ਗਰਾਊਂਡ ਤੇਰੀ।
ਮੈਂ ਉਹ ਬੰਦੇ ਦੀ ਸੇਵਾ ਕੀਤੀ ਬਾਈ ਜੀ, ਮੈਂ ਕਦੇ ਸੌ ਰੁਪਏ ਤੇ ਨਹੀਂ ਹੁੰਦੇ ਰਹੇ ਆਪਣੇ ਆਪ ਤੇ ਉਹਦੇ ਹੱਥ ਵਿੱਚ ਕਿੱਥੋਂ ਦੇ ਦੇ ਉਹ ਬਹੁਤ ਜ਼ਿਆਦਾ ਕੀ ਆਈ ਜਿਵੇਂ ਆਦਮੀ ਲੱਗ ਜਾਂਦੀ, ਜਿਵੇਂ ਹੁਣ ਲੱਗੀ ਹੋਈ ਹੈ।
ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ ਹੋ। ਮੈਂ ਤੁਹਾਡਾ ਆਪਣਾ ਰਜਿੰਦਰਪਾਲ ਆਨੰਦ, ਸਾਬਕਾ ਡੀਐਸਪੀ ਐਡਵੋਕੇਟ, ਸੂਬਾ ਪ੍ਰਧਾਨ Punjab Police Family Welfare Association Punjab, senior vice president All India Anti Terrorist Anti Crime Front. ਤੁਸੀਂ ਮੈਨੂੰ ਸਵਾਲ ਕੀਤਾ ਹੈ ਭਾਈ ਸਾਹਿਬ, ਸੰਜੀਵ ਅਰੋੜਾ ਜੀ ਨੂੰ ਵੋਟਾਂ ਕਿਉਂ ਪਾਈ? ਸੰਜੀਵ ਅਰੋੜਾ ਜੀ ਇੱਕ ਦਾਨਿਸ਼ਮੰਦ ਔਰ ਦਾਨਿਸ਼ਵਰ ਸਿਆਸਤਦਾਨ ਨੇ, ਸਾਊ ਸੁਭਾਅ ਤੋਂ ਸਾਊ ਨੇ ਔਰ ਉਹਨਾਂ ਨੇ ਹਲਕਾ ਪੱਛਮੀ ਜਾਂ ਲੁਧਿਆਣੇ ਦੇ ਕਿਸੇ ਵੀ ਵੋਟਰ ਦੀ ਅੱਜ ਤੱਕ ਪਹਿਲਾਂ ਵੋਟ ਨਹੀਂ ਮੰਗੀ ਨਾ ਲਈ ਹੈ। ਸਰਕਾਰ ਨੇ, ਪਾਰਟੀ ਨੇ ਉਹਨਾਂ ਨੂੰ ਰਾਜ ਸਭਾ ਦਾ ਮੈਂਬਰ ਬਣਾਇਆ ਜਿੱਥੇ ਵੋਟਾਂ ਦੀ ਲੋੜ ਨਹੀਂ ਸੀ, ਪਰ ਬਿਨਾਂ ਵੋਟਾਂ ਲਏ ਵੀ ਤਿੰਨ ਸਾਲ ਉਹਨਾਂ ਨੇ ਇਸ ਇਲਾਕੇ ਦੇ ਲਈ, ਲੁਧਿਆਣੇ ਲਈ ਬਹੁਤ ਕੰਮ ਕੀਤਾ।
ਕਿਹੜੇ ਕੰਮ ਕਰਾਏ ਆ ਉਹਨੂੰ?
ਤੁਹਾਡੇ ਹਲਵਾਰਾ ਏਅਰਪੋਰਟ ਦਾ ਜਿਹੜਾ ਤੀਹ ਸਾਲ ਤੋਂ ਕੰਮ ਰੁਕਿਆ ਸੀ, ਉਹ ਕਰਵਾ ਕੇ ਦਿੱਤਾ ਔਰ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਜਿਹੜੇ ਤੁਹਾਡੇ ਕੈਂਸਰ ਪੇਸ਼ੈਂਟ ਸੀਗੇ ਉਹਨਾਂ ਦੇ ਇਲਾਜ ਕਰਾਏ। ਹੋਰ ਕਿੰਨੇ ਕੰਮ ਕਰਾਏ ਨੇ ਉਹਨਾਂ ਨੇ, ਕਰੋੜਾਂ ਰੁਪਈਆ ਸੈਂਟਰ ਗਵਰਨਮੈਂਟ ਤੋਂ ਲਿਆ ਕੇ ਲੁਧਿਆਣੇ ਦੀ ਡਿਵੈਲਪਮੈਂਟ ਲਈ ਲਵਾਇਆ। ਤੁਸੀਂ ਇਸ ਟਾਈਮ ਮੇਰੇ ਨਾਲ ਦੇਖ ਰਹੇ ਹੋ, ਮੇਰੀ Punjab Police Family Welfare Association ਦੀ ਟੀਮ ਮੇਰੇ ਨਾਲ ਖੜੀ ਹੈ। ਅਸੀਂ ਲਗਭਗ ਦਸ ਗਿਆਰਾਂ ਦਿਨ ਤੋਂ ਸ਼੍ਰੀ ਅਰੋੜਾ ਜੀ ਲਈ ਕਨਵੈਸਿੰਗ ਕਰ ਰਹੇ ਹਾਂ, ਘਰ ਘਰ ਜਾ ਕੇ ਉਹਨਾਂ ਲਈ ਵੋਟਾਂ ਮੰਗ ਰਹੇ ਹਾਂ। ਕਿਉਂ ਮੰਗ ਰਹੇ ਹਾਂ? ਮੇਰੀ ਐਸੋਸੀਏਸ਼ਨ ਨੇ ਅਨਕੰਡੀਸ਼ਨਲ ਸਪੋਰਟ ਐਲਾਨ ਕੀਤੀ ਹੈ ਅਰੋੜਾ ਸਾਹਿਬ ਦੀ ਤੇ ਆਮ ਆਦਮੀ ਪਾਰਟੀ ਦੀ। ਸਰਕਾਰ ਨੂੰ ਬਣੀ ਨੂੰ ਵੀਰ ਜੀ ਅੱਜ ਤਿੰਨ ਸਾਲ ਹੋ ਗਏ ਨੇ, ਤਿੰਨ ਸਾਲ ਤੋਂ ਥੋੜਾ ਉੱਪਰ ਸਮਾਂ ਹੋ ਗਿਆ। ਸਰਕਾਰ ਨੇ ਉਹ ਕੰਮ ਕਰਤੇ ਨੇ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਸੱਤਰ ਸਾਲ 'ਚ ਨਹੀਂ ਕੀਤੇ। ਸਭ ਤੋਂ ਪਹਿਲਾਂ ਮੈਂ ਗੱਲ ਕਰੂੰਗਾ ਡਰੱਗ ਤੇ। ਸਰਕਾਰ ਨੇ, ਸਰਕਾਰ ਦੇ ਆਉਣ ਤੋਂ ਪਹਿਲਾਂ ਪੰਜਾਬ ਦੇ ਵਿੱਚ ਨਸ਼ੇ ਦੇ ਸੁਦਾਗਰਾਂ ਨੇ, ਸਮਗਲਰਾਂ ਨੇ ਸਾਡੀ ਨੌਜਵਾਨ ਪੀੜ੍ਹੀ ਦਾ ਬੇੜਾ ਗਰਕ ਕਰਤਾ। ਪੰਜਾਬ 'ਚ ਚਿੱਟਾ ਇੰਟਰੋਡਿਊਸ ਕੀਤਾ ਔਰ ਪਿੰਡਾਂ 'ਚ, ਸ਼ਹਿਰਾਂ 'ਚ ਬਹੁਤ ਨੌਜਵਾਨ ਪੀੜ੍ਹੀ ਅਫੈਕਟਡ ਹੋ ਗਈ ਔਰ ਬਹੁਤ ਨੌਜਵਾਨ ਨਸ਼ਿਆਂ ਨਾਲ ਮਰ ਗਏ।
ਕਿਸ ਤਰ੍ਹਾਂ ਸਹਿਯੋਗ ਮਿਲ ਰਿਹਾ ਲੋਕਾਂ ਦਾ?
ਸਹਿਯੋਗ ਪੂਰਾ ਮਿਲ ਰਿਹਾ। ਸਰਕਾਰ ਨੇ ਹੁਣ ਇਹਨੂੰ ਨਸ਼ਿਆਂ ਨੂੰ ਖਤਮ ਕਰਨ ਲਈ ਐਂਟੀ ਡਰੱਗ ਮੁਹਿੰਮ ਚਲਾਈ ਹੈ। ਤੁਸੀਂ ਦੇਖ ਰਹੇ ਹੋ ਜਿਹੜੇ ਸਮਗਲਰਾਂ ਨੇ ਸਾਡੇ ਬੱਚਿਆਂ ਨੂੰ ਨਸ਼ਿਆਂ ਤੇ ਲਾ ਕੇ ਬਹੁਤ ਮੋਟੀ ਕਾਲੀ ਕਮਾਈ ਕੀਤੀ, ਕੋਠੀਆਂ ਬਣਾਈਆਂ, ਬਿਲਡਿੰਗਾਂ ਬਣਾਈਆਂ, ਉਹ ਸਾਰੀਆਂ ਸਰਕਾਰ ਹੁਣ ਢਾਹ ਰਹੀ ਹੈ। ਰੋਜ਼ ਤੁਸੀਂ ਦੇਖਦੇ ਹੋ ਯੂਪੀ ਵਾਲਾ ਬਲਡੋਜ਼ਰ ਕਲਚਰ ਮਾਨ ਸਾਹਿਬ ਨੇ ਪੰਜਾਬ 'ਚ ਲਿਆਂਦਾ। ਇਹ ਸਬਕ ਸਿਖਾਇਆ ਜਾ ਰਿਹਾ ਸਮਗਲਰਾਂ ਨੂੰ ਔਰ ਇੱਕ ਮੈਸੇਜ ਦਿੱਤਾ ਜਾ ਰਿਹਾ ਹੈ ਕਿ ਜੇ ਪੰਜਾਬ ਦੇ ਵਿੱਚ ਰਹਿਣਾ ਹੈ ਤਾਂ ਅੱਛੇ ਨਾਗਰਿਕ ਬਣ ਕੇ ਰਹਿਣਾ ਪਊਗਾ। ਸਮਗਲਰਾਂ ਲਈ, ਨਸ਼ੇ ਦੇ ਸੁਦਾਗਰਾਂ ਲਈ ਪੰਜਾਬ ਸਰਕਾਰ ਦੇ ਕੋਲ ਕੋਈ ਥਾਂ ਨਹੀਂ ਹੈ। ਇੱਕ ਦੂਸਰਾ, ਸਰਕਾਰ ਨੇ ਵਿੱਦਿਆ ਦੇ ਕੰਮ ਦੇ ਵਿੱਚ, ਐਜੂਕੇਸ਼ਨ ਦੇ ਕੰਮ ਦੇ ਵਿੱਚ ਸਕੂਲ ਆਫ ਐਮੀਨੈਂਸ ਬਣਾਏ, ਵਿੱਦਿਆ ਦਾ ਪੱਧਰ ਉੱਚਾ ਕੀਤਾ। ਅੱਜ ਸਰਕਾਰੀ ਸਕੂਲਾਂ ਦੇ ਬੱਚਿਆਂ ਦੇ ਵੀ ਬਾਨਵੇਂ ਪਰਸੈਂਟ ਤੱਕ ਨੰਬਰ ਆ ਰਹੇ ਨੇ। ਵਿੱਦਿਆ ਦਾ ਮਿਆਰ ਉੱਚਾ ਕੀਤਾ, ਇਨਫਰਾਸਟ੍ਰਕਚਰ ਦਾ ਮਿਆਰ ਉੱਚਾ ਕੀਤਾ ਔਰ ਸਕੂਲਾਂ ਦੇ ਵਿੱਚ ਜਦੋਂ ਪਹਿਲਾਂ ਤੱਪੜਾਂ ਦੇ ਬੱਚੇ ਬੈਠਦੇ ਸੀ, ਹੁਣ ਉਹਨਾਂ ਨੂੰ ਬੈਠਣ ਲਈ ਬੈਂਚ ਮਿਲ ਰਹੇ ਨੇ, ਅੱਛਾ ਮਾਹੌਲ ਮਿਲ ਰਿਹਾ ਔਰ ਪੂਰਾ ਮਾਡਰਨਾਈਜੇਸ਼ਨ ਕਰ ਦਿੱਤੀ ਹੈਗੀ ਹੈ।
Thank you.
ਅਗਲਾ ਪੁਆਇੰਟ ਅਗਲਾ ਪੁਆਇੰਟ ਕੀ ਹੈ?
ਅਗਲਾ।
ਮਾਨ ਸਰਕਾਰ ਨੇ ਹਿੰਦੁਸਤਾਨ ਦੇ ਵਿੱਚ ਸਾਡੀ ਪੰਜਾਬ ਸਟੇਟ ਨੂੰ ਪਹਿਲੀ ਸਟੇਟ ਬਣਾਤਾ ਸੜਕ ਸੁਰੱਖਿਆ ਫੋਰਸ ਬਣਾ ਕੇ। ਹਿੰਦੁਸਤਾਨ ਦੀ ਕਿਸੇ ਵੀ ਸਟੇਟ ਦੇ ਵਿੱਚ ਹਜੇ ਤੱਕ ਸੜਕ ਸੁਰੱਖਿਆ ਫੋਰਸ ਨਹੀਂ ਬਣੀ। ਸਾਡੇ ਹਰ ਸਾਲ ਲੱਖਾਂ ਦੀ ਗਿਣਤੀ ਵਿੱਚ ਪੰਜਾਬ ਦੀਆਂ ਸੜਕਾਂ ਤੇ ਬੇਗੁਨਾਹ ਲੋਕ ਮਾਰੇ ਜਾ ਰਹੇ ਸੀ, ਜਿਹੜੇ ਕਿ ਮਰਡਰ ਦੀ ਗਿਣਤੀ 'ਚ ਵੀ ਨਹੀਂ ਆਉਂਦੇ, ਲੇਕਿਨ ਲਾਸ ਉਸ ਪਰਿਵਾਰ ਦਾ ਮਰਡਰ ਤੋਂ ਵੀ ਜ਼ਿਆਦਾ ਹੋ ਜਾਂਦਾ ਜਿਨ੍ਹਾਂ ਦਾ ਬੱਚਾ ਬੰਦਾ ਐਕਸੀਡੈਂਟ 'ਚ ਮਰ ਜਾਂਦਾ। ਸੜਕ ਸੁਰੱਖਿਆ ਫੋਰਸ ਬਣਾਉਣ ਨਾਲ ਐਕਸੀਡੈਂਟਾਂ ਦੇ ਵਿੱਚ ਮਰਨ ਵਾਲਿਆਂ ਦੀ ਗਿਣਤੀ ਸੱਠ ਪਰਸੈਂਟ 'ਚ ਕਮੀ ਆਈ ਹੈ। ਔਰ ਸਰਕਾਰ ਨੇ ਕਿੰਨਾ ਕੁਝ ਕੀਤਾ ਗਰੀਬਾਂ ਵਾਸਤੇ, ਬੱਚਿਆਂ ਨੂੰ ਉਹਨਾਂ ਦੇ ਸਟਾਈਫੰਡ ਦਿੱਤੇ ਜਾ ਰਹੇ ਨੇ ਔਰ ਉਹਨਾਂ ਨੂੰ ਵਜ਼ੀਫੇ ਦਿੱਤੇ ਜਾ ਰਹੇ ਨੇ। ਮਤਲਬ ਸਰਕਾਰ ਨੇ ਪਿਛਲੇ ਤਿੰਨ ਸਾਲਾਂ ਦੇ ਵਿੱਚ ਉਹ ਕੰਮ ਕਰਤੇ ਲੋਕ ਭਲਾਈ ਦੇ, ਜਿਹੜੀਆਂ ਪਿਛਲੀਆਂ ਸਰਕਾਰਾਂ ਸੱਤਰ ਸਾਲਾਂ 'ਚ ਨਹੀਂ ਕਰ ਰਹੀਆਂ। ਦੂਸਰਾ, ਜੇ ਇੰਡੀਵਿਜੂਅਲ ਕਰੈਕਟਰ ਵਾਲੀ ਗੱਲ ਕਰੀਏ, ਸੁਭਾਅ ਦੀ ਗੱਲ ਕਰੀਏ, ਅਰੋੜਾ ਸਾਹਿਬ, ਸੰਜੀਵ ਅਰੋੜਾ ਜੀ ਬੜੇ ਦਰਵੇਸ਼ ਸਿਆਸਤਦਾਨ ਨੇ, ਰੌਸ਼ਨ ਦਿਮਾਗ ਨੇ ਔਰ ਇਹੋ ਜਿਹੇ ਦਰਵੇਸ਼ ਸਿਆਸਤਦਾਨ ਹੀ ਆਮ ਲੋਕਾਂ ਨੂੰ ਚਾਹੀਦੇ ਨੇ। ਇਸ ਕਰਕੇ ਮੈਂ ਅੱਜ ਤੁਹਾਡੇ ਮਾਧਿਅਮ ਰਾਹੀਂ ਲੁਧਿਆਣਾ ਪੱਛਮੀ ਹਲਕੇ ਦੇ ਵੋਟਰਾਂ ਨੂੰ ਬੇਨਤੀ ਕਰਾਂਗਾ ਕਿ ਆਉਣ ਵਾਲੀ ਉੱਨੀ ਤਰੀਕ ਨੂੰ ਝਾੜੂ ਵਾਲਾ ਬਟਨ ਦਬਾ ਕੇ ਅਰੋੜਾ ਸਾਹਿਬ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਬਹੁਤ ਵੱਡੇ ਮਾਰਜਨ ਨਾਲ ਤੁਸੀਂ ਜਿਤਾ ਕੇ ਇਹਨਾਂ ਨੂੰ ਵਿਧਾਨ ਸਭਾ 'ਚ ਐਮਐਲਏ ਬਣਾ ਕੇ ਭੇਜੋ ਔਰ ਸਰਕਾਰ ਨੇ ਕਮਿਟਮੈਂਟ ਕਰਤੀ ਹੈ, ਉਹਨਾਂ ਨੂੰ ਕੈਬਨਿਟ ਮਿਨਿਸਟਰ ਬਣਾਇਆ ਜਾ ਰਿਹਾ। ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ, ਭਾਰਤ ਮਾਤਾ ਕੀ ਜੈ ਹੋ।
Thank you.